ਇਹ ਸਾਰੀ ਜਿਹੜੀ ਹੈ ਅੰਜੀਰ ਦੇ ਪੌਦੇ ਪਏ ਆ, ਅਫਗਾਨੀ ਅੰਜੀਰ ਵਿੱਚੋਂ ਹੁੰਦੀ ਹੈ ਰੈੱਡ ਕਲਰ ਦੀ ਜੀ ਇਹ।
ਠੀਕ ਹੈ ਜੀ।
ਹਾਂਜੀ, ਇਹ ਦੇਖੋ ਤਕਰੀਬਨ ਤਕਰੀਬਨ ਸਾਰੇ ਪੌਦਿਆਂ ਪਰ ਫਰੂਟ ਆਇਆ ਹੋਇਆ ਜੀ। ਆ ਲਓ,
ਵਾਹ,
ਇਹ ਥੋੜਾ ਕੱਚਾ ਹੈ।
ਹਾਂ, ਮਤਲਬ ਫਲ ਆਉਣਾ ਸ਼ੁਰੂ ਹੋ ਗਿਆ।
ਹਾਂਜੀ ਹਾਂ, ਹਾਂਜੀ, ਫਲ ਆਉਣਾ ਸ਼ੁਰੂ ਹੋ ਗਿਆ ਸਰ।
ਅੱਛਾ ਬਾਈ ਜੀ, ਇਹ ਤਾਂ ਉਹ ਹੈ, ਆਮ ਤੌਰ ਤੇ ਕਹਿੰਦੇ ਹੁੰਦੇ ਨੇ ਨਾ ਦੂਰ ਦੇ ਪਹਾੜਾਂ 'ਚ ਹੈ, ਪਾਕਿਸਤਾਨ ਜਾਂ ਸਿੰਧ ਦੇ ਪਹਾੜਾਂ 'ਚ ਆਪਾਂ ਸੋਚਦੇ ਹਾਂ ਵੀ ਉਹ ਬੂਟੇ ਸ਼ਾਇਦ ਪੰਜਾਬ 'ਚ ਨਹੀਂ ਲੱਗ ਸਕਦੇ।
ਹਾਂਜੀ ਹਾਂਜੀ ਹਾਂਜੀ
ਇੱਥੇ ਫਿਰ ਵੀ ਤੁਸੀਂ ਕਰਕੇ ਦਿਖਾਇਆ, ਹੋ ਰਹੇ ਨੇ।
ਹਾਂਜੀ ਹਾਂ।
ਤੇ ਮਹਿੰਗੇ ਕਿੰਨੇ ਕੁ ਹੁੰਦੇ ਆ ਜੀ ਇਹ ਅੰਜੀਰ?
ਮਹਿੰਗੇ ਸਰ ਇਹ ਆਪਣੇ ਕੋਲੇ ਤੁਹਾਨੂੰ ਜਿਹੜਾ ਅੰਜੀਰ ਦਾ ਪੌਦਾ 150 ਰੁਪਏ ਤੋਂ ਲੈ ਕੇ 250 ਰੁਪਏ ਤੱਕ ਮਿਲ ਜਾਏਗਾ।
ਹਾਂਜੀ, ਫਿਰ ਤਾਂ ਰੇਂਜ ਵਿੱਚ ਹੀ ਆ।
ਹਾਂਜੀ ਹਾਂਜੀ ਹਾਂ, ਰੇਂਜ ਦੇ ਵਿੱਚ ਹੈ ਸਰ, ਇਹਦਾ ਫਾਇਦਾ ਬਹੁਤ ਹੈ।
ਅੱਛਾ ਜੀ,
ਹਾਂਜੀ ਹਾਂ, ਇਹ ਐਂ ਮੰਨ ਕੇ ਚੱਲੋ ਕਿ 100 ਦੁੱਖ ਦੀ ਦਵਾ ਹੈ ਸਰ। ਅਗਰ ਆਪਣੇ ਬਿਮਾਰੀਆਂ ਤੋਂ ਬਚਣਾ ਹੈ, ਇਹ ਤਕਰੀਬਨ ਤਕਰੀਬਨ ਤੁਸੀਂ ਹਫ਼ਤੇ ਦੇ ਵਿੱਚ 2-3 ਵਾਰ ਇਹਦਾ ਫਲ ਖਾ ਲਵੋ ਤਾਂ ਤੁਸੀਂ ਬਿਮਾਰੀਆਂ ਦੂਰ ਰਹਿ ਸਕਦੇ ਹੋ।
ਅੱਛਾ, ਹਾਂਜੀ ਹਾਂ ਹਾਂ। ਮੈਂ ਇਹ ਵੀ ਸੁਣਿਆ,
ਕਾਲੇ ਪੀਲੀਏ ਵਾਸਤੇ, ਸ਼ੂਗਰ ਵਾਸਤੇ, ਹਰ ਤਰ੍ਹਾਂ ਦੀ ਮਤਲਬ ਸਰ ਇਹ ਜਿਹੜਾ ਹੈਗਾ ਇਹ ਚੀਜ਼ ਦਾ ਫਾਇਦਾ ਹੈ। ਹਾਂਜੀ
ਕਹਿੰਦੇ ਨਾ ਜਿਹੜੇ ਅੰਜੀਰ ਖਾਂਦੇ ਆ, ਉਹ ਪਹਾੜਾਂ ਦੇ ਲੋਕ ਜਿਹੜੇ ਖਾਂਦੇ ਆ ਵੀ ਫਿਰ ਜਵਾਨ ਕਾਫੀ ਸਮੇਂ ਤੱਕ ਰਹਿੰਦੇ ਆ, ਹੈ ਨਾ ਜੀ?
ਹਾਂਜੀ ਹਾਂਜੀ ਹਾਂਜੀ
ਉਹ ਜਿਹੜੀ ਐਨਰਜੀ ਆ ਬਰਕਰਾਰ ਰਹਿੰਦੀ ਆ।
ਹਾਂਜੀ
ਇਹ ਤੁਸੀਂ ਆਖਿਆ ਅਫਗਾਨੀ ਅੰਜੀਰ।
ਹਾਂਜੀ, ਅਫਗਾਨੀ ਅੰਜੀਰ ਸਰ। ਹਾਂਜੀ, ਇਹ ਰੈੱਡ ਵਾਲੀ ਹੁੰਦੀ ਹੈ ਸਰ, ਵਿੱਚੋਂ ਰੈੱਡ ਹੁੰਦੀ ਹੈ ਜੀ। ਹਾਂਜੀ,
ਅੱਛਾ, ਇਹ ਧੁੱਪ ਵਾਲੇ ਆ ਜਾਂ ਛਾਂ ਵਾਲੇ, ਕੋਈ ਇਦਾਂ ਚੱਕਰ ਤਾਂ ਨਹੀਂ ਜੀ ਹੁੰਦਾ?
ਨਹੀਂ, ਜਿਹੜੇ ਫਰੂਟ ਪਲਾਂਟ ਹੈ ਸਰ ਸਾਰੇ ਜਿਹੜੇ ਹੈਗੇ ਧੁੱਪ ਦੇ ਵਿੱਚ ਹੀ ਚੱਲਦੇ ਆ, ਇਹਨਾਂ ਨੂੰ ਧੁੱਪ ਜ਼ਰੂਰੀ ਹੁੰਦੀ ਹੈ ਫਰੂਟ ਪਲਾਂਟ ਨੂੰ।
ਠੀਕ ਆ।
ਹਾਂਜੀ
ਵਾਹ ਜੀ, ਫਿਰ ਤਾਂ ਦੇਖੋ ਸਾਉਣ ਦਾ ਮਹੀਨਾ ਆ ਗਿਆ, ਜੇਕਰ ਇਹੋ ਜਿਹੇ 5-7 ਬੂਟੇ ਲਾਏ ਹੋਣ, ਘੱਟੋ ਘੱਟ 10 ਕੁ ਬੂਟੇ ਵੀ ਲਾਏ ਹੋਣ ਨਾ, ਕਾਫੀ ਆਪਾਂ ਆਪਣੇ ਮਨ ਨੂੰ ਆ ਜਿਹੜਾ ਤਸੱਲੀ ਹੋ ਜਾਂਦੀ ਹੈ ਕਿ ਆਪਾਂ ਇੱਕ ਸ਼ੁਰੂਆਤ ਕਰ ਬੈਠੇ ਹਾਂ।
ਹਾਂਜੀ ਹਾਂਜੀ ਹਾਂਜੀ।
ਤੇ ਹਾਂਜੀ ਭਾਜੀ,
ਇਹ ਆ ਗਈ ਸਰ ਲੀਚੀ।
ਲੀਚੀ, ਠੀਕ ਹੈ ਜੀ,
ਹਾਂਜੀ, ਇਹ ਤਕਰੀਬਨ ਪੌਦਾ ਇਹ ਸਰ ਜਿਹੜਾ ਹੈਗਾ 2-2.5 ਸਾਲ ਬਾਅਦ ਫਲ ਚੱਕ ਲੈਂਦਾ।
ਠੀਕ ਹੈ ਜੀ।
ਹਾਂਜੀ, ਇਹ ਹੈਗੀ ਹੈ ਦੇਹਰਾਦੂਨ ਦੀ ਜੀ।
ਅੱਛਾ,
ਹਾਂ, ਲੀਚੀ ਦਾ ਜਿਹੜਾ ਫਲ ਆ ਦੇਹਰਾਦੂਨ ਦਾ ਮਸ਼ਹੂਰ ਹੈ ਜੀ। ਜੋ ਵੀ ਆਪਣੇ ਮਾਰਕੀਟ 'ਚ ਆਉਂਦੀ ਹੈ ਤਕਰੀਬਨ ਤਕਰੀਬਨ ਸਾਰੀ ਦੇਹਰਾਦੂਨ ਤੋਂ ਆਉਂਦੀ ਹੈ ਸਰ।
ਹਾਂਜੀ ਹਾਂਜੀ,
ਇਹ ਉੱਥੇ ਦੀ ਪਲਾਂਟ ਹੈ ਜਿਹੜੇ ਹੈਗੇ ਸਾਨੇ ਉੱਥੇ ਦੀ ਬਾਗਾਂ ਦੇ ਵਿੱਚੋਂ ਮੰਗਵਾਏ ਹੋਏ ਆ।
ਠੀਕ ਹੈ ਜੀ,
ਪੂਰਾ ਕਾਮਯਾਬ ਪਲਾਂਟ ਆ, ਫੁੱਲ ਗਰੰਟੀ ਵਾਲਾ ਜੀ।
ਠੀਕ ਹੈ ਜੀ। ਅੱਛਾ ਭਾਜੀ, ਲੀਚੀ ਦਾ ਫਲ ਤਾਂ ਸਾਲ 'ਚ ਇੱਕ ਵਾਰ ਲੱਗਦਾ?
ਹਾਂਜੀ ਹਾਂਜੀ, ਸਾਲ 'ਚ ਇੱਕ ਵਾਰ ਸਰ, ਗਰਮੀ ਦੇ ਵਿੱਚ ਹੀ ਜਿਹੜਾ ਹੈਗਾ ਇਹਦਾ ਫਲ ਆਉਂਦਾ, ਸਾਲ 'ਚ ਇੱਕ ਵਾਰ।
ਠੀਕ, ਓਕੇ। ਅੱਛਾ, ਬੂਟਾ ਕਿੰਨੇ ਕੁ ਦਾ ਪੈ ਜਾਂਦਾ ਜੀ ਇੱਕ ਇਹ?
ਬੂਟਾ ਸਰ ਇਹ ਜਿਹੜਾ ਹੈਗਾ ਲੀਚੀ ਦਾ ਸਾਡੇ ਕੋਲ 150 ਤੋਂ ਲੈ ਕੇ 350 ਦੀ ਰੇਂਜ ਤੱਕ ਪਿਆ ਲਗਭਗ।
ਹਾਂਜੀ,
ਹਾਈਟ ਦੇ ਅਕੋਰਡਿੰਗ, ਜਿਵੇਂ ਕਿ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ, ਹਾਈਟ ਦੇ ਅਕੋਰਡਿੰਗ ਹੀ ਸਰ ਰੇਟ ਆਉਂਦੇ ਆ।
ਠੀਕ ਹੈ ਜੀ। ਹਾਂ,
ਛੋਟੇ ਤੋਂ ਲੈ ਕੇ ਤਕਰੀਬਨ ਵੱਡੇ ਤੱਕ ਇਹਦੇ ਵਿੱਚ 5-6 ਤਰ੍ਹਾਂ ਦੀ ਹਾਈਟ ਆਉਂਦੀ ਹੈ, ਉਹਦੇ ਜਿਹੜਾ ਹੈਗਾ ਉਹਦੇ ਅਕੋਰਡਿੰਗ ਹੀ ਰੇਟ ਹੈ ਜੀ ਇਹਦਾ।
ਠੀਕ ਹੈ ਜੀ। ਮੰਨ ਲਓ ਹੁਣ ਇੱਥੋਂ ਲੈ ਜਾਂਦੇ ਹਾਂ, ਪਿੰਡਾਂ 'ਚ ਆਪਾਂ ਲਾ ਦਿੰਦੇ ਹਾਂ, ਪਿੰਡ ਦਾ ਤਾਂ ਤੁਹਾਨੂੰ ਪਤਾ ਹੀ ਹੈ, ਕਈ ਵਾਰ ਸੱਥ 'ਚ ਲਾ ਦਿੰਦੇ ਹਾਂ ਜਾਂ ਸਾਂਝੀ ਜਗ੍ਹਾ 'ਤੇ ਵੀ ਲਾ ਦਿੰਦੇ ਹਾਂ।
ਹਾਂਜੀ ਹਾਂਜੀ ਹਾਂਜੀ।
ਇਹ ਫਿਰ ਫਲ ਸਾਲ ਕੁ ਬਾਅਦ ਦੇਣ ਲੱਗ ਜਾਂਦਾ ਹੈ ਜੀ?
ਹਾਈਟ ਜਿਵੇਂ ਕਿ ਆਪਾਂ ਵੱਡਾ ਬੂਟਾ ਲਾਉਂਗੇ ਸਾਲ ਦੇ ਵਿੱਚ ਵੀ ਫਲ ਦੇ ਦਿੰਦਾ, ਛੋਟਾ ਬੂਟਾ ਲਾਉਂਗੇ 2, 2.5, 3 ਸਾਲ ਵੀ ਲੱਗ ਜਾਂਦੇ ਆ ਜੀ।
ਹਾਂਜੀ। ਵੈਸੇ ਸਿਆਣੇ ਕਹਿੰਦੇ ਹੁੰਦੇ ਨੇ ਕਿ ਜਿਹੜਾ ਬੂਟਾ ਫਲ ਦੇਵੇ ਨਾ, ਉਹ ਜ਼ਰੂਰ ਲਾਉਣਾ ਚਾਹੀਦਾ, ਕੋਈ ਨਾ ਕੋਈ ਉਹ ਫਲ ਕੱਲ੍ਹ ਨੂੰ ਖਾਏਗਾ।
ਹਾਂਜੀ ਹਾਂਜੀ ਹਾਂਜੀ
ਉਹ ਫਿਰ ਬੱਚੇ ਦੀਆਂ ਉਹ ਖਾਲੀ ਪੇਟ ਦੀਆਂ ਜਿਹੜੀਆਂ ਦੁਆਵਾਂ ਨੇ ਨਾ ਕਿਸੇ ਵੀ ਬੰਦੇ ਦੀਆਂ, ਉਹ ਲਾਉਣ ਵਾਲੇ ਨੂੰ ਲੱਗਦੀਆਂ ਹੁੰਦੀਆਂ।
ਜੀ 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 ਹਾਂਜੀ।
ਭਾਜੀ ਹੋਰ ਕਿਹੜਾ ਕਿਹੜਾ ਜੀ?
ਇਹ ਆ ਗਈ ਜੀ ਆਪਣਾ ਹੈਗਾ ਫਾਲਸਾ।
ਇਹ ਹੈਗਾ ਫਾਲਸਾ। ਇਹ ਐਂ ਮੰਨ ਕੇ ਚੱਲੋ ਕਿ ਬਲੱਡ ਸ਼ੂਗਰ ਵਾਸਤੇ, ਬਲੱਡ ਵਾਸਤੇ ਜਿਵੇਂ ਕਿ ਫਿਲਟਰ ਕਰਦਾ ਹੈ ਜੀ ਇਹ।
ਅੱਛਾ।
ਆਪਣੇ ਖੂਨ ਨੂੰ ਸ਼ੁੱਧ ਕਰਦਾ, ਬਹੁਤ ਹੀ ਬੈਸਟ ਚੀਜ਼ ਹੈ ਇਹ ਫਾਲਸਾ।
ਅੱਛਾ ਜੀ।
ਅੱਜ ਕੱਲ੍ਹ ਲੋਕਾਂ ਨੂੰ ਜਿਹੜਾ ਹੈਗਾ ਕਿ ਇਹ ਚੀਜ਼ ਬਾਰੇ ਬਹੁਤ ਘੱਟ ਨੌਲੇਜ ਹੈ ਕਿ ਫਾਲਸਾ ਕਿਆ ਹੁੰਦਾ।
ਹੂੰ।
ਮੇਰੇ ਕੋਲੇ ਕਸਟਮਰ ਆਉਂਦੇ ਆ ਕੇ ਪੁੱਛਦੇ ਆ ਵੀ ਇਹ ਕਿਆ ਚੀਜ਼ ਹੈ।
ਹਾਂ ਜੀ।
ਹਾਂਜੀ, ਫਾਲਸਾ ਜਿਵੇਂ ਕਿ ਕੁਝ ਵੀ ਲਾ ਲਓ ਕਿ ਬਹੁਤ ਹੀ ਘੱਟ ਨੌਲੇਜ ਹੈ ਫਰੂਟ ਵਾਲੇ ਪਲਾਂਟ ਦੀ।
ਹਾਂਜੀ ਹਾਂ।
ਜਿਵੇਂ ਕਿ ਖੁਰਮਾਨੀ ਹੋ ਗਈ, ਫਾਲਸਾ ਹੋ ਗਿਆ, ਬਹੁਤ ਜ਼ਿਆਦਾ ਜਿਹੜੇ ਕਾਮਨ ਜੇ ਫਰੂਟ ਹੈ ਜਿਵੇਂ ਅਮਰੂਦ ਹੋ ਗਏ, ਅੰਬ ਹੋ ਗਿਆ, ਉਹਨਾਂ ਬਾਰੇ ਨੌਲੇਜ ਹੈ।
ਹਾਂ, ਠੀਕ ਹੈ ਜੀ।
ਜਿਹੜੇ ਡਿਫਰੈਂਟ ਪਲਾਂਟ ਹੈ ਇਹਨਾਂ ਬਾਰੇ ਬਹੁਤ ਘੱਟ ਨੌਲੇਜ ਹੈ ਕਸਟਮਰ ਨੂੰ। ਹਾਂਜੀ
ਮਤਲਬ ਲੋਕਾਂ ਨੂੰ ਨਾ ਦਵਾਈਆਂ ਦੇ ਨਾਮ ਤਾਂ ਯਾਦ ਨੇ, ਬੂਟਿਆਂ ਦੇ ਨਾਮ ਨਹੀਂ ਯਾਦ ਹੈ ਨਾ।
ਹਾਂਜੀ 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 ਹਾਂ, ਜੇ ਦਵਾਈਆਂ ਤੋਂ ਬਚਣਾ ਸਰ ਬੂਟਿਆਂ ਦੇ ਨਾਮ ਯਾਦ ਕਰਨੇ ਪੈਣੇ।
ਅੱਛਾ ਭਾਜੀ, ਇਹ ਦੱਸੋ, ਇਹ ਫਿਰ ਮੰਨ ਲਓ ਤੁਸੀਂ ਆਖਿਆ ਕਿ ਫਿਲਟਰ ਕਰਦਾ, ਇਹ ਫਿਰ ਵਰਤਿਆ ਪੱਤਾ ਜਾਂਦਾ ਜਾਂ ਇਹਦੀ?
ਹਾਂਜੀ, ਨਹੀਂ ਨਹੀਂ ਸਰ, ਫਾਲਸਾ ਜਿਹੜਾ ਹੈਗਾ ਛੋਟਾ ਜਿਹਾ ਨਾ ਫਰੂਟ ਆਉਂਦਾ, ਜਿਵੇਂ ਕਿ
ਠੀਕ ਆ। ਅੱਛਾ, ਬੇਰ ਟਾਈਪ।
ਬੇਰ ਨਾਲੋਂ ਤਾਂ ਕਾਫੀ ਛੋਟਾ ਹੁੰਦਾ ਸਰ।
ਅੱਛਾ ਜੀ।
ਹਾਂਜੀ, ਫਾਲਸਾ ਕਲਰ ਹੁੰਦਾ ਉਹਦਾ, ਜਿਵੇਂ ਕਿ ਇਹਨੂੰ ਫਾਲਸਾ ਹੀ ਕਹਿੰਦੇ, ਫਾਲਸਾ ਹੀ ਕਲਰ ਹੁੰਦਾ ਸਰ ਇਹਦਾ, ਛੋਟਾ ਹੁੰਦਾ, ਖਾਣ ਦੇ ਵਿੱਚ ਥੋੜ੍ਹੀ ਜਿਹੀ ਖਟਿਆਸ ਹੁੰਦੀ ਹੈ, ਮਿੱਠਾ ਹੁੰਦਾ ਤੇ ਖਾਣ ਦੇ ਵਿੱਚ ਵੀ ਟੇਸਟੀ ਹੁੰਦਾ।
ਅੱਛਾ ਜੀ। ਜੀ।
ਤਕਰੀਬਨ ਤਕਰੀਬਨ ਇਹ ਮੰਡੀ ਦੇ ਵਿੱਚੋਂ ਆਪਾਂ ਨੂੰ 250-300 ਰੁਪਏ ਕਿਲੋ ਮਿਲੇਗਾ।
ਅੱਛਾ, ਵਾਹ।
ਹਾਂਜੀ ਹਾਂਜੀ ਹਾਂ
ਕਿਉਂਕਿ ਨਾ ਤੁਸੀਂ ਮਲੇਰਕੋਟਲਾ ਤੇ ਹੋ ਤੇ ਸਬਜ਼ੀ ਮੰਡੀ ਆ, ਕਾਫੀ ਪੁਰਾਣਾ ਤੁਹਾਡਾ ਤਜਰਬਾ ਇਸ ਗੱਲ ਕਰਕੇ ਨਾ, ਫਲਾਂ ਦਾ ਵੀ ਸਬਜ਼ੀਆਂ ਦਾ ਵੀ।
ਹਾਂਜੀ ਹਾਂ।
ਆਹ ਕੀ ਚੀਜ਼ ਹੋਈ ਜੀ?
ਇਹ ਆ ਗਈ ਸਰ ਕਟਹਲ। ਕਟਹਲ, ਹਾਂਜੀ, ਇਹਦੀ ਸਰ ਸਬਜ਼ੀ ਬਣਦੀ ਹੈ।
ਕਟਹਲ। ਠੀਕ ਹੈ ਜੀ।
ਹਾਂਜੀ, ਪੌਦਾ ਵੱਡਾ ਹੋ ਜਾਂਦਾ, ਦਰਖਤ ਬਣ ਜਾਂਦਾ।
ਅੱਛਾ।
ਤਕਰੀਬਨ ਤਕਰੀਬਨ ਇਹ ਜਿਹੜਾ ਬੂਟਾ ਕੀ ਇਹਨੇ ਕਿ 2-2.5 ਸਾਲ ਬਾਅਦ ਫਲ ਚੱਕ ਲੈਣਾ।
ਓਕੇ।
ਇਹਦੇ ਵਿੱਚ ਵੀ ਹਾਈਟ ਵੱਡੀ ਛੋਟੀ ਮਿਲ ਜਾਏਗੀ ਤੁਹਾਨੂੰ।
ਇਹਨਾਂ ਦੇ ਦੋਵਾਂ ਦੇ ਪ੍ਰਾਈਸ ਕਿੰਨੇ ਕੁ ਜੇ ਕੰਪੈਰੀਜ਼ਨ ਕਰੀਏ?
ਪ੍ਰਾਈਸ ਸਾਰੇ ਆਪਾਂ ਨੂੰ ਫਾਲਸਾ ਪੈ ਜਾਏਗਾ ਓਨਲੀ 50 ਰੁਪੀਸ, 50 ਰੁਪਏ ਦਾ।
50 ਰੁਪਏ ਦਾ।
ਹਾਂਜੀ, ਜਿਹੜਾ ਕਟਹਲ ਹੈ ਇਹ ਲਗਭਗ ਜਿਹੜੀ ਹੈਗੀ ਹੈ 125, 150 ਤੋਂ ਲੈ ਕੇ 250-300 ਦੀ ਰੇਂਜ ਤੱਕ ਪਿਆ।
ਠੀਕ ਹੈ ਜੀ। ਹਾਂਜੀ।
ਹਾਂਜੀ, ਹਾਈਟ ਦੇ ਅਕੋਰਡਿੰਗ ਹੀ ਰੇਟ ਹੈ ਇਹਦੀ ਵੀ।
ਠੀਕ ਆ। ਇੰਨੇ ਕੁ ਤਾਂ ਨਾਰਮਲ ਬੰਦਾ ਖਰੀਦ ਲੈਂਦਾ ਹੈ ਸ਼ੌਕ ਸ਼ੌਕ ਵਿੱਚ ਨਾ, ਇਹੋ ਜਿਹੇ 10-20 ਬੂਟੇ ਤਾਂ ਬੰਦਾ।
ਹਾਂਜੀ ਹਾਂ ਹਾਂ ਹਾਂਜੀ ਹਾਂ। ਉਹ ਤਾਂ ਜਦੋਂ ਸਰ ਵੱਡਾ ਪਲਾਂਟ ਹੋ ਜਾਂਦਾ, ਉਹਦੇ ਤੋਂ ਫਿਰ ਹਜ਼ਾਰਾਂ ਰੁਪਏ ਦਾ ਫਰੂਟ ਵੀ ਤੋੜਦੇ ਆਪਾਂ। ਹੁਣ ਆਪਾਂ ਦੇਖਦੇ ਹਾਂ ਵੀ 150-200 ਰੁਪਏ ਦਾ ਪਲਾਂਟ ਹੈ, ਉਦੋਂ ਫਿਰ ਹਜ਼ਾਰਾਂ ਰੁਪਏ ਦਾ ਆਪਾਂ ਨੂੰ ਮੁਨਾਫਾ ਵੀ ਹੁੰਦਾ ਜੀ।
ਹਾਂ ਹਾਂ, ਨਹੀਂ ਬੰਦਾ ਮੰਨ ਲਓ ਨਾ ਜੇ ਘੱਟੋ ਘੱਟ ਬਜਟ ਲੈ ਕੇ ਚੱਲੀਏ ਵੀ ਬੰਦਾ ਕਹਿੰਦਾ ਮੈਂ 2000 ਰੁਪਏ ਲਾਉਣੇ ਆ, ਵੀ ਆਪਣੀ ਮਰਜ਼ੀ ਦੇ 5, 7, 10 ਬੂਟੇ ਲਾਉਣੇ ਆ।
ਹਾਂਜੀ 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 ਹਾਂ, ਤੁਹਾਡੇ 2000 ਰੁਪਏ ਦੇ ਵਿੱਚ ਤਕਰੀਬਨ ਤਕਰੀਬਨ 10 ਤੋਂ 15 ਪੌਦੇ ਪੂਰੇ ਵਧੀਆ ਮਿਲ ਜਾਣਗੇ ਜੀ, 10 ਤੋਂ 15 ਪੂਰੇ ਵਧੀਆ।
ਹਾਂ, ਇੱਕ ਘਰ ਵਿੱਚ ਆਪਾਂ ਲਾ ਸਕਦੇ ਹਾਂ, ਜਿਵੇਂ ਪਾਰਕ ਹੁੰਦਾ ਹੈ।
ਹਾਂਜੀ, ਛੋਟੇ ਲੈਣੇ ਆ ਉਹਦੇ ਵਿੱਚ ਤੁਹਾਨੂੰ ਜਿਹੜੇ ਕਹੇਂਗੇ 15 ਪੌਦੇ ਹੀ ਮਿਲ ਜਾਣਗੇ 2000 ਰੁਪਏ ਦੇ ਵਿੱਚ।
ਹਾਂਜੀ। ਅੱਛਾ ਜੀ।
ਹਾਂਜੀ, ਥੋੜੇ ਵੱਡੇ ਲੈਣੇ ਆ ਉਹ ਤੁਹਾਨੂੰ 8 ਤੋਂ 10 ਪੌਦੇ ਆ ਜਾਣਗੇ 2000 ਰੁਪਏ ਦੇ ਵਿੱਚ, ਵਧੀਆ ਫੁੱਲ ਗਰੰਟਡ ਗ੍ਰਾਫਟਡ ਪੌਦੇ।
ਅੱਛਾ, ਠੀਕ ਹੈ ਜੀ।
ਹਾਂਜੀ, ਇਹ ਆਮਲਾ ਆ ਗਿਆ ਸਰ।
ਤੇ ਹੋਰ ਕਿਹੜਾ ਬੂਟਾ ਜੀ? ਹਾਂਜੀ, ਔਲਾ ਜਿਹਨੂੰ ਕਹਿੰਦੇ।
ਹਾਂਜੀ ਹਾਂਜੀ, ਆਵਲਾ ਜੀ।
ਹਾਂਜੀ। ਅੱਛਾ,
ਹਾਂਜੀ, ਇਹ ਵੀ ਤੁਹਾਨੂੰ ਪਤਾ ਹੀ ਹੈ, ਇਹਦਾ ਅਚਾਰ ਵੀ ਬਣਦਾ ਜੀ ਤੇ ਬਾਕੀ ਹੋਰ ਬਹੁਤ ਫਾਇਦੇ ਆ ਇਹਦੇ।
ਠੀਕ ਆ ਜੀ। ਹਾਂਜੀ ਹਾਂ, ਔਲੇ ਦਾ ਖਾਧਾ ਤਾਂ ਫਿਰ ਪਤਾ ਹੀ ਹੈ ਜੀ ਸਾਰਿਆਂ ਨੂੰ, ਸਿਆਣੇ ਦਾ ਕਿਹਾ ਬਾਅਦ ਚ ਪਤਾ ਲੱਗਦਾ ਹੈ ਨਾ।
ਹਾਂਜੀ ਹਾਂਜੀ ਹਾਂ, ਜਿਵੇਂ ਸਿਆਣੇ ਕਹਿੰਦੇ ਆ ਔਲੇ ਦਾ ਖਾਧਾ ਤੇ ਬਾਅਦ ਵਿੱਚ ਪਤਾ ਲੱਗਦਾ ਜੀ, ਬਾਅਦ ਵਿੱਚ ਪਤਾ ਲੱਗਦਾ। ਹਾਂਜੀ
ਅੱਛਾ, ਇਹ ਤਾਂ ਹੋ ਗਏ ਜਿਹੜੀਆਂ ਮਤਲਬ ਕਹਿ ਦਈਏ ਸਾਡੀ ਹੈਲਥ ਨਾਲ, ਸਾਡੀ ਸਿਹਤ ਨਾਲ ਜੁੜੇ ਔਸ਼ਧੀ ਵਾਲੇ ਬੂਟੇ ਹੋ ਗਏ ਹੈ ਨਾ ਜੀ।
ਹਾਂਜੀ ਹਾਂਜੀ ਹਾਂਜੀ, ਇਹਦਾ ਜਾਂ ਲਾ ਕੋਈ ਮੈਡੀਸਨ ਪਲਾਂਟ ਦੇ ਵਿੱਚ ਵੀ ਆ ਜਾਂਦਾ ਜੀ ਇਹ ਚੀਜ਼।
ਕੋਈ ਰਹਿ ਗਿਆ ਜਾਂ ਇਹਦੇ ਵਿੱਚ ਹੋਰ ਨੇ?
ਹਾਂਜੀ ਹਾਂਜੀ, ਆ ਜਾਓ ਸਰ ਇੱਧਰ ਆ ਜਾਓ।
ਹਾਂਜੀ ਹਾਂ। ਅੱਛਾ, ਠੀਕ ਹੈ ਜੀ।
ਇਹ ਹੈਗਾ ਜੀ ਅਨਾਰ।
ਹਾਂਜੀ।
ਹਾਂਜੀ, ਲਾਲ ਦਾਣੇ ਵਾਲਾ, ਜੋ ਮਾਰਕੀਟ 'ਚ ਇਸ ਟਾਈਮ 250-300, 350 ਰੁਪਏ ਕਿਲੋ ਵਿਕਦਾ ਹੈ। ਇਹ ਉਹ ਵਾਲਾ ਅਨਾਰ ਹੈ ਸਰ, ਲਾਲ ਦਾਣੇ ਵਾਲਾ।
ਹਾਂਜੀ ਹਾਂਜੀ।
ਹਾਂ, ਇਹਨੂੰ ਕਹਿ ਦਿੰਦੇ ਆ ਕਰਧਾਰੀ ਅਨਾਰ ਜੀ।
ਅੱਛਾ।
ਹਾਂਜੀ, ਆਹ ਦੇਖੋ, ਤਕਰੀਬਨ ਤਕਰੀਬਨ ਬੂਟੇ ਜਿਹੜੇ ਹੈਗੇ ਆ ਕਿ ਇਹ ਮਦਰ ਪਲਾਂਟ ਹੈ ਜੀ, ਵੱਡੇ ਸਾਈਜ਼ ਦੇ ਬੂਟੇ ਆ।
ਠੀਕ ਆ।
ਇਹ ਆਪਾਂ ਨੂੰ ਅਨਾਰ ਜਿਹੜਾ ਹੈਗਾ ਛੋਟੇ ਹਾਈਟ ਤੋਂ ਲੈ ਕੇ ਵੱਡੀ ਹਾਈਟ ਤੱਕ ਮਿਲ ਜਾਏਗਾ।
ਠੀਕ ਹੈ ਜੀ।
ਇਹਦੇ ਵਿੱਚ ਆਪਣੇ ਕੋਲੇ 4-5 ਸਾਈਜ਼ ਪਏ ਆ। ਇਹ ਦੇਖੋ, ਤਕਰੀਬਨ ਜਿਹੜੇ ਛੋਟੇ ਬੂਟੇ ਉਹਨਾਂ ਨੂੰ ਵੀ ਸਰ ਫਲ ਆਇਆ ਹੋਇਆ।
ਠੀਕ ਹੈ ਜੀ। ਵਾਹ।
ਇਹਨਾਂ ਨੇ ਵੀ ਪੂਰਾ ਫਲ ਚੱਕਿਆ ਹੋਇਆ, ਦੇਖੋ।
ਅੱਛਾ ਜੀ।
ਹਾਂਜੀ, ਪੂਰਾ ਵਧੀਆ ਫਲ ਆਇਆ ਹੋਇਆ ਜੀ, ਦੇਖੋ।
ਹਾਂ, ਇਹ ਕਿੰਨੀ ਕੁ ਏਜ ਦਾ ਹੋਊਗਾ ਹੁਣ ਤੱਕ ਇਹ ਬੂਟਾ ਜੀ?
ਜਿਹੜਾ ਇਹ ਵਾਲਾ ਬੂਟਾ ਸਰ, ਇਹਦੀ ਲਗਭਗ ਹੋਣੀ ਹੈ ਜੀ ਇਹੀ ਕੁਛ 4 ਸਾਲ ਦੇ ਕਰੀਬ ਇਹਦੀ ਏਜ ਹੋਣੀ ਹੈ ਬੂਟੇ ਦੀ।
ਅੱਛਾ ਜੀ।
ਹਾਂਜੀ,
ਤੇ ਇਹਨੂੰ ਫਲ ਪਹਿਲਾਂ ਕਿੰਨੇ ਕੁ ਸਮੇਂ ਤੇ ਪੈਣਾ ਸ਼ੁਰੂ ਹੋ ਜਾਂਦਾ ਜੀ?
ਫਲ ਤਾਂ ਸਰ ਇਹ ਪਹਿਲੇ ਸਾਲ ਤੋਂ ਹੀ ਚੱਕ ਲੈਂਦਾ। ਹਾਂਜੀ, ਜਿਹੜੇ ਆਪਣੇ ਕੋਲੇ ਸਭ ਤੋਂ ਛੋਟੀ ਹਾਈਟ ਵਾਲੇ ਪੌਦੇ ਪਏ ਆ ਨਾ, ਉਹਨਾਂ ਨੂੰ ਹੀ ਫਲ ਆਇਆ ਹੋਇਆ।
ਅੱਛਾ ਅੱਛਾ। ਹਾਂਜੀ ਹਾਂਜੀ। ਓ ਵਾਹ ਜੀ।
ਹਾਂਜੀ, ਪੂਰਾ ਵਧੀਆ ਇਸ ਟਾਈਮ ਇਹਨਾਂ ਨੂੰ ਜਿਹੜਾ ਕਿ ਚੰਗਾ ਫਲ ਆਇਆ ਹੋਇਆ, ਛੋਟੇ ਤੋਂ ਲੈ ਕੇ ਵੱਡੇ ਤੱਕ ਸਾਰੇ ਕੰਪਲੀਟ ਫਲ ਨਾਲ ਭਰੇ ਹੋਏ ਆ ਜੀ।
ਮੰਨ ਲਓ ਇੱਕ ਘਰ ਹੈ, ਜੇ ਘਰ ਵਿੱਚ ਆਪਾਂ ਆਖੀਏ ਦੋ ਬੂਟੇ ਅਨਾਰਾਂ ਦੇ ਹੋਣ ਤਾਂ ਉਹ ਆਰਾਮ ਨਾਲ ਬੱਚੇ ਖਾ ਪੀ ਸਕਦੇ ਆ, ਵੱਡੇ ਵੀ ਖਾ ਸਕਦੇ ਆ।
ਹਾਂਜੀ ਹਾਂ, ਬਿਲਕੁਲ ਬਿਲਕੁਲ ਬਿਲਕੁਲ। ਜਿਹੜਾ ਤੁਹਾਨੂੰ ਪਤਾ ਹੀ ਹੈ ਜੀ, ਬਲੱਡ ਵਾਸਤੇ ਬਹੁਤ ਵਧੀਆ ਹੁੰਦਾ, ਖੂਨ ਵਧਾਉਂਦਾ ਜੀ ਇਹ ਚੀਜ਼।
ਹਾਂਜੀ ਹਾਂ।
ਡਾਕਟਰ ਰეკਮੈਂਡ ਕਰਦੇ ਆਪਾਂ ਨੂੰ ਇਹ ਚੀਜ਼ ਜੀ।
ਇਹੀ ਆ ਜੀ, ਸਮੇਂ ਸਿਰ ਜੇਕਰ ਨਾ ਬੰਦੇ ਦੇ ਖੁਰਾਕ ਦੇ ਵਿੱਚ ਇਹ ਚੀਜ਼ਾਂ ਸ਼ਾਮਿਲ ਨਹੀਂ ਹੁੰਦੀਆਂ ਤਾਂ ਅੱਗੇ ਚੱਲ ਕੇ ਫਿਰ ਦਵਾਈਆਂ, ਡਾਕਟਰਾਂ ਦੀਆਂ ਪੁੜੀਆਂ ਨੇ ਜਿਹੜੀਆਂ, ਉਹ ਸਾਡੀ ਜ਼ਿੰਦਗੀ ਦਾ ਹਿੱਸਾ ਬਣ ਜਾਂਦੀਆਂ ਨੇ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਜੀ। ਹਾਂਜੀ ਹਾਂ, ਹਾਂਜੀ ਹਾਂ, ਹਾਂਜੀ ਹਾਂ। ਆਹ ਸਰ ਪਿਆ ਸੇਬ। ਹਾਂ, ਸੇਬ ਜੀ।
ਸੇਬ ਦਾ ਬੂਟਾ, ਐਪਲ।
ਹਾਂਜੀ, ਐਪਲ। ਇਹ ਹੈਗਾ ਗੋਲਡਨ ਸੇਬ ਸਰ।
ਅੱਛਾ। ਅੱਛਾ ਜੀ।
ਹਾਂਜੀ, ਆਪਣੇ ਪੰਜਾਬ ਦੀ ਮਿੱਟੀ ਦੇ ਵਿੱਚ ਵਧੀਆ ਕਾਮਯਾਬ ਹੈ। ਕੋਈ ਇਹ ਨਹੀਂ ਹੈ ਵੀ ਜੋ ਕਿ ਇਹ ਕਹਿੰਦੇ ਆ ਕਿ ਕਸ਼ਮੀਰ, ਸ਼੍ਰੀਨਗਰ ਦੇ ਵਿੱਚ ਸੇਬ ਕਾਮਯਾਬ ਹੈ।
ਅੱਛਾ ਜੀ।
ਇਹ ਇੱਧਰ ਵੀ ਹੁਣ ਆਪਣੀ ਜਿਹੜੀ ਹੈ ਪੰਜਾਬ ਦੀ ਮਿੱਟੀ ਦੇ ਵਿੱਚ ਵੀ ਕਾਮਯਾਬ ਹੋਣ ਲੱਗੀਆਂ ਜੀ ਇਹ ਚੀਜ਼ਾਂ।
ਕਮਾਲ ਹੈ ਜੀ।
ਹਾਂਜੀ,
ਇਹ ਕਿੰਨੀ ਕੇਸ ਦਾ ਹੋਣਾ ਜੀ ਇਸ ਟਾਈਮ ਇਹ?
ਇਹ ਜਿਹੜੀ ਹੈਗੀ ਇਹ ਏਜ ਹੋਣੀ ਹੈ ਸਰ, ਇਹੀ ਕੁਛ ਲਗਭਗ 1.5 ਸਾਲ ਦਾ ਜਿਹੜਾ ਹੈਗਾ ਪੌਦਾ ਹੋਣਾ ਇਹ।
ਅੱਛਾ।
ਹਾਂਜੀ, ਤਕਰੀਬਨ ਇਹ 2 ਸਾਲ ਬਾਅਦ ਜਿਹੜਾ ਹੈਗਾ, 2-3 ਸਾਲ ਬਾਅਦ ਫਲ ਚੱਕ ਲਏਗਾ ਇਹ। ਤਕਰੀਬਨ ਤਕਰੀਬਨ ਜੋ ਵੀ ਪਲਾਂਟ ਹੈ ਨਾ, ਜ਼ਮੀਨ ਦੇ ਵਿੱਚ ਲੱਗਣ ਤੇ ਹੀ ਫਲ ਚੱਕਦਾ।
ਠੀਕ ਹੈ ਜੀ। ਜੀ। ਹਾਂ, ਜਦੋਂ ਜੜ੍ਹਾਂ ਫੜ ਲਵੇ ਹੈ ਨਾ ਉੱਥੇ ਦਾ।
ਹਾਂ ਹਾਂ, ਉਦੋਂ ਹੁਣ ਇਹਨੂੰ ਆਇਆ ਨਾ ਸਰ, ਇਹਦੇ ਜਿਹੜਾ ਬੈਗ ਲੱਗਿਆ ਹੋਇਆ ਉਹਦੇ ਵਿੱਚ ਮਿੱਟੀ ਘੱਟ ਹੈ।
ਹਾਂਜੀ। ਠੀਕ ਹੈ ਜੀ।
ਜਦੋਂ ਜ਼ਮੀਨ 'ਚ ਲੱਗ ਜਾਏਗਾ, ਉਹਦੇ ਦੀ ਗਰੋਥ ਵੀ ਵਧੀਆ ਹੋ ਜਾਏਗੀ ਤੇ ਫਲ ਵੀ ਉਦੋਂ ਹੀ ਚੱਕਣਾ ਸ਼ੁਰੂ ਹੋ ਜਾਂਦਾ ਜੀ।
ਜੀ। ਮੇਰੇ ਖਿਆਲ 'ਚ ਸੇਬ ਦਾ ਬੂਟਾ ਲੋਕਾਂ ਨੂੰ ਬਹੁਤਾ ਹਜੇ ਮੇਰੇ ਖਿਆਲ 'ਚ ਲਾਉਣ ਦਾ ਹੈ ਨਹੀਂ।
ਹਾਂਜੀ ਹਾਂਜੀ ਹਾਂਜੀ, ਲੋਕਾਂ ਨੂੰ ਇਹ ਵਹਿਮ ਹੈ ਨਾ ਜੀ ਵੀ ਆਪਣੇ ਪੰਜਾਬ ਦੇ ਵਿੱਚ ਜਿਹੜਾ ਹੈਗਾ ਕਿ ਇਹ ਪੌਦਾ ਲੱਗਦਾ ਨਹੀਂ ਹੈ, ਫਲ ਨਹੀਂ ਆਉਂਦਾ।
ਹਾਂ। ਅੱਛਾ ਜੀ।
ਹਾਂਜੀ, ਜਿਹੜੇ
ਅੱਛਾ ਬਾਈ ਜੀ, ਇਹ ਜਿਹੜੇ ਬੂਟੇ ਤੁਸੀਂ ਦਿਖਾਏ ਫਲਾਂ ਵਾਲੇ, ਇੱਕ ਤਾਂ ਇਹ ਹੁੰਦਾ ਵੀ ਚਲੋ ਕਿਸੇ ਬੰਦੇ ਨੇ ਸ਼ੌਕੀਆ ਦੋ ਚਾਰ ਲੈਣੇ ਆ, ਦੂਸਰਾ ਇਹ ਹੁੰਦਾ ਵੀ ਕਈਆਂ ਨੇ ਬਾਗ ਵੀ ਲਾਉਣਾ।
ਹਾਂਜੀ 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 ਹਾਂਜੀ,
ਹੁਣ ਤੁਹਾਡੇ ਤੋਂ ਵੱਡਾ ਕੰਟਰੈਕਟ ਵੀ ਹੁੰਦਾ ਵੀ ਸਾਨੂੰ ਜੀ ਅਸੀਂ ਕਿੱਲੇ ਦਾ ਜਾਂ 50 ਕਿੱਲਿਆਂ ਦਾ, 10 ਕਿੱਲਿਆਂ ਦਾ ਬਾਗ ਲਾਉਣਾ।
ਬਿਲਕੁਲ ਬਿਲਕੁਲ ਸਰ। ਹਾਂਜੀ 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 ਸਰ, ਹਾਂਜੀ।
ਫਿਰ ਜਿਹੜਾ ਇੱਕ ਬੂਟਾ ਤਾਂ ਲੈ ਗਿਆ, ਬਾਗ ਵਾਲੇ ਦਾ ਕੀ ਸਿਸਟਮ ਕਰਦੇ ਹੋ?
ਬਾਗ ਵਾਲੇ ਸਰ ਜਿਵੇਂ ਉਹਨਾਂ ਨੂੰ ਕੁਆਂਟੀਟੀ 'ਚ ਮਾਲ ਲੈਣਾ, ਉਹਦੇ ਹਿਸਾਬ ਨਾਲ ਉਹਨਾਂ ਨੂੰ ਜਿਹੜੇ ਹੈਗੇ ਆ ਰੇਟ ਜਿਹੜੇ ਹੈਗੇ ਆਪਾਂ ਘੱਟ ਕਰ ਦਿੰਦੇ ਆ ਕਿ ਉਹਨਾਂ ਨੇ ਕੁਆਂਟੀਟੀ 'ਚ ਮਾਲ ਲੈਣਾ, ਬਿਲਕੁਲ ਹੋਲਸੇਲ ਰੇਟ ਦੇ ਵਿੱਚ।
ਹਾਂਜੀ।
ਜਿਹੜਾ ਕਿ ਸਾਡਾ ਜਿਹੜਾ ਜ਼ਿਆਦਾ ਕੰਮ ਹੈ ਨਾ ਸਰ ਬਾਗਾਂ ਦਾ। ਹਾਂਜੀ, ਜਿਹੜਾ ਅਸੀਂ ਜ਼ਿਆਦਾਤਰ ਧਿਆਨ, ਅੱਜ ਵੀ ਵੱਡੇ ਭਰਾ ਜਿਹੜੇ ਹੈਗੇ ਆ ਬਾਗ ਲਗਾਉਣ ਗਏ ਹੋਏ ਆ।
ਠੀਕ ਹੈ ਜੀ। ਠੀਕ ਹੈ ਜੀ।
ਤਕਰੀਬਨ ਹਫਤੇ ਦੇ ਵਿੱਚ ਜਿਹੜੇ ਹੈਗੇ ਅਸੀਂ 2-3 ਬਾਗ ਜਿਹੜੇ ਹੈਗੇ ਸਾਡੇ ਲਵੇ ਆਰਡਰ ਆਉਂਦੇ ਹੀ ਆਉਂਦੇ ਆ। ਸਾਡਾ ਜਿਹੜਾ ਮੇਨ ਕੰਮ ਹੈ ਬਾਗਾਂ ਦਾ।
ਅੱਛਾ, ਇਹਦਾ ਮਤਲਬ ਇੱਕ ਵੱਖਰੀ ਤੁਹਾਡੀ ਟੀਮ ਹੋਣੀ ਆ ਜਿਹੜੀ ਜਾ ਕੇ ਬਾਗ ਲਾਉਂਦੇ ਆ।
ਹਾਂਜੀ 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 ਹਾਂ, ਅੱਜ ਸਾਰੀ ਟੀਮ ਹੈ ਜਿਹੜੀ ਸਾਰੀ ਮੇਰੀ, ਹਾਂ, ਜਿਹੜੀ ਨਰਸਰੀ ਦੀ ਅੱਜ ਮੇਰੀ ਟੀਮ ਹੈ, ਵੱਡੇ ਭਰਾ ਜਿਹੜੇ ਹੈਗੇ ਆ ਸਾਰੇ ਉਹ ਬਾਗ ਲਾਉਣ ਗਏ ਹੋਏ ਆ।
ਜੀ।
ਅੱਛਾ ਬਾਈ ਜੀ, ਹੁਣ ਬਾਗ ਜਿਹਨੇ ਲਾ ਲਿਆ, ਮੰਨ ਲਓ ਉਹਨੇ ਖਰਚਾ ਵੀ ਕੀਤਾ ਹੈ, ਉਹਨੇ ਇਨਵੈਸਟ ਵੀ ਕੀਤਾ, ਤੇ ਬਾਅਦ ਵਿੱਚ ਦੇਖ ਰੇਖ ਲਈ ਵੀ ਉਹ ਬੰਦਾ ਪੁੱਛਦਾ ਹੋਣਾ ਵੀ ਚਲੋ ਲਾ ਤਾਂ ਦਿੱਤਾ, ਅੱਗੇ ਇਹਦਾ ਕੀ ਕਰਨਾ? ਫਿਰ ਤੁਸੀਂ ਕਦੋਂ ਕੁ ਤੱਕ ਸਾਥ ਦਿੰਦੇ ਹੋ ਉਹਨਾਂ ਦਾ?
ਦੇਖੋ ਸਰ, ਜਿਵੇਂ ਕਿ ਹੁਣ ਛੋਟੇ ਪਲਾਂਟ ਹੁੰਦੇ ਆ, ਇੱਕ ਵੱਡੇ ਹੁੰਦੇ ਆ।
ਜੀ।
ਛੋਟੇ ਦੀ ਥੋੜੀ ਕੇਅਰ ਜ਼ਿਆਦਾ ਹੁੰਦੀ ਹੈ।
ਹਾਂਜੀ।
ਵੱਡੇ ਲਗਾਣੇ ਆ, ਆਪਾਂ ਅੱਜ ਪਲਾਂਟ ਲਗਾ ਲਿਆ, ਆਉਂਦੇ ਸੀਜ਼ਨ ਤੋਂ ਫਲ ਸ਼ੁਰੂ ਕਰ ਦਿੰਦਾ ਉਹ।
ਜੀ। ਓ ਵਾਹ।
ਛੋਟੇ ਲਗਾਣੇ ਆ, ਉਹਦੇ ਅਕੋਰਡਿੰਗ ਹੀ ਫਿਰ, ਜਿਵੇਂ ਕਿ ਛੋਟੇ ਪਲਾਂਟ ਆ, ਉਹਦੇ ਅਕੋਰਡਿੰਗ ਹੀ ਫਿਰ ਸਰ ਉਹਦੀ ਕੇਅਰ ਕਰਨੀ ਪੈਂਦੀ ਹੈ 2-3 ਸਾਲ ਵਾਸਤੇ। ਵੱਡੇ ਪਲਾਂਟ ਲਗਾਣੇ ਆ, ਉਹਦੀ ਕੋਈ ਕੇਅਰ ਵੀ ਜ਼ਿਆਦਾ ਨਹੀਂ ਤੇ ਆਉਂਦੇ ਸੀਜ਼ਨ ਤੇ ਹੀ ਫਲ ਚੱਕ ਲੈਂਦੇ ਆ ਉਹ।
ਠੀਕ ਹੈ ਜੀ। ਹਾਂ।
ਹੁਣ ਆਹ ਦੇਖੋ, ਸੇਬ ਦੇ ਵਿੱਚ ਵੀ ਅਲੱਗ-ਅਲੱਗ ਵੈਰਾਈਟੀ ਹੈ ਜੀ।
ਅੱਛਾ।
ਉਹ ਗੋਲਡਨ ਸੇਬ, ਇਹ ਆ ਜਾਂਦਾ ਜੀ ਅੰਨਾ ਸੇਬ।
ਠੀਕ ਹੈ ਜੀ। ਅੱਛਾ।
ਹਾਂ, ਇਹ ਵੀ ਸੇਬ ਦੇ ਵਿੱਚ ਵੀ ਸਾਡੇ ਲਵੇ ਦੋ ਤਿੰਨ ਤਰ੍ਹਾਂ ਦੀ ਵੈਰਾਈਟੀ ਪਈ ਹੈ ਜੀ।
ਓ ਵਾਹ।
ਇਹਨੂੰ ਕਹਿ ਦਿੰਦੇ ਅੰਨਾ ਸੇਬ ਜੀ। ਉਹ ਹੈ ਗੋਲਡਨ ਸੇਬ ਤੇ ਅੰਨਾ ਸੇਬ।
ਠੀਕ ਠੀਕ ਹੈ ਜੀ।
ਇਹ ਵੀ ਕਾਮਯਾਬ ਹੈ ਜੀ ਆਪਣੇ ਪੰਜਾਬ ਦੇ ਵਿੱਚ।
ਅੱਛਾ ਜੀ, ਅੰਨਾ ਸੇਬ ਹੈ ਜੀ।
ਹਾਂਜੀ ਹਾਂਜੀ।
ਵਾਹ ਜੀ, ਕਾਫੀ
ਬਾਕੀ ਜਿਹੜੇ ਕਿ ਆਪਣੇ ਕੋਲੇ ਟੋਟਲੀ ਪਲਾਂਟ ਹੈ ਸਰ, ਫਰੂਟ ਵਾਲੇ, ਮੈਡੀਸਨ ਤੇ ਇਨਡੋਰ ਆਊਟਡੋਰ ਸ਼ੋਅ ਵਾਲੇ ਪਲਾਂਟ ਜੋ ਵੀ।
ਹਾਂਜੀ।